ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ। ਜੋ ਸਤਿਗੁਰੂ ਜੀ ਨੇ ਦਇਆ ਕਰਕੇ ਅੰਮ੍ਰਿਤ ਵੇਲੇ ਪਾਵਨ ਉਪਦੇਸ਼ ਆਪਾਂ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਸਤਿਗੁਰੂ ਸਾਹਿਬ ਜੀ ਦੇ ਪਾਵਨ ਅੰਗ 633 ਅੰਗ ਦੇ ਉੱਪਰ ਸੋਰਠ ਰਾਗ ਦੇ ਵਿੱਚ ਨਾਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਸਤਿਗੁਰੂ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀਆਂ ਨੇ ਜੀਵਨ ਮੁਕਤ ਪ੍ਰਾਣੀ ਦੇ ਜਿਹੜੇ ਗੁਣ ਹਨ, ਜੋ ਲੱਛਣ ਹਨ, ਸਤਿਗੁਰੂ ਜੀ ਨੇ ਕਿਰਪਾ ਕਰਕੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਉਹ ਵਰਣਨ ਕੀਤੇ ਹੈ। ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ। ਜੋ ਮਹਾਰਾਜ ਕਹਿੰਦੇ, ਜਿਹੜਾ ਦੁੱਖ ਦੇ ਸਮੇਂ ਦੇ ਵਿੱਚ ਦੁੱਖ ਨੂੰ ਮਹਿਸੂਸ ਨਹੀਂ ਕਰਦਾ, ਭਾਵ ਦੁੱਖ ਕਿਤਨਾ ਵੀ ਵੱਡਾ ਹੋਵੇ, ਪਰ ਉਸ ਨੂੰ ਪਰਮਾਤਮਾ ਦੇ ਭਾਣੇ ਦੇ ਵਿੱਚ ਬਤੀਤ ਕਰ ਲੈਣਾ, ਕੋਈ ਸ਼ਿਕਵਾ ਨਹੀਂ ਕਰਨਾ। ਦੁੱਖ ਦੇ ਵਿੱਚ ਦੁੱਖ ਨੂੰ ਮੰਨਣਾ ਨਹੀਂ, ਮਹਿਸੂਸ ਨਹੀਂ ਕਰਨਾ। ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਐਸਾ ਪ੍ਰਮਾਤਮਾ ਦਾ ਪਿਆਰਾ ਸੁੱਖ ਦੇ ਨਾਲ ਪ੍ਰੇਮ ਨਹੀਂ ਰੱਖਦਾ, ਕਿ ਸੁੱਖਾਂ ਦੀ ਤਾਂਘ ਨਹੀਂ ਰੱਖਦਾ। ਅਰ ਭੈ ਨਹੀਂ ਜਾ ਕੇ ਉਹਨੂੰ ਕਿਸੇ ਦੁਸ਼ਮਣ ਦਾ, ਕਿਸੇ ਵੈਰੀ ਦਾ, ਕਿਸੇ ਵੀ ਤਰ੍ਹਾਂ ਦਾ ਡਰ ਕੋਈ ਨਹੀਂ ਉਹਦੇ ਮਨ ਦੇ ਵਿੱਚ ਹੁੰਦਾ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਸੁੱਖ ਨਾਲ ਪ੍ਰੇਮ ਕੋਈ ਨਹੀਂ, ਸੁੱਖ ਦੀ ਤਾਂਘ ਨਹੀਂ ਹੈ। ਪ੍ਰਮਾਤਮਾ ਦੇ ਪਿਆਰਿਆਂ ਦੇ ਵਿੱਚ ਕਿਸੇ ਦਾ ਭੈ ਨਹੀਂ, ਡਰ ਨਹੀਂ ਹੈ। ਬਿਰਤੀ ਐਸੀ ਹੈ ਕਿ ਸੋਨੇ ਨੂੰ ਵੀ ਮਿੱਟੀ ਸਮਝਦੇ ਹਨ, ਕੋਈ ਭੇਦ ਨਹੀਂ ਰੱਖਦੇ ਮਿੱਟੀ ਤੇ ਸੋਨੇ ਦੇ ਵਿੱਚ।
ਕਿਉਂਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕਰਨਾ ਹੈ ਤੇ ਸਾਂਝ ਗੁਣਾਂ ਦੀ ਪਾਉਣੀ ਪੈਂਦੀ ਹੈ। ਗੁਣਾਂ ਦੀ ਸਾਂਝ ਪਏਗੀ ਤੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਾਂਝ ਪਏਗੀ, ਉਹਨਾਂ ਦੀ ਪ੍ਰਾਪਤੀ ਹੋਵੇਗੀ। ਤੇ ਇਹ ਗੱਲ ਜੇਕਰ ਜੀਵਨ ਦੇ ਵਿੱਚ ਵਿਚਰਦੇ ਆਂ, ਸਮਝੀਏ ਨਾ, ਜਿਹੜਾ ਬੰਦਾ ਦੁੱਖ ਨਹੀਂ ਬਰਦਾਸ਼ਤ ਕਰ ਸਕਦਾ, ਉਹਦੇ ਤੋਂ ਸੁੱਖ ਵੀ ਬਰਦਾਸ਼ਤ ਨਹੀਂ ਕੀਤਾ ਜਾਂਦਾ। ਜਿਹੜਾ ਬੰਦਾ ਦੁੱਖ ਆ ਜਾਏ ਜੀਵਨ ਦੇ ਵਿੱਚ ਤੇ ਸ਼ਿਕਵੇ ਕਰਨ ਲੱਗ ਪੈਂਦਾ ਹੈ, ਜਿਹਦੀ ਅਵਸਥਾ ਨਹੀਂ ਹੈ, ਉਹ ਦੁੱਖ ਦਾ ਕਾਰਨ ਕਿਸੇ ਹੋਰ ਨੂੰ ਠਹਿਰਾਏਗਾ, ਇਹਦੇ ਕਰਕੇ ਮੈਂ ਦੁਖੀ ਹੋਇਆ। ਜੇ ਕੋਈ ਵੀ ਨਾ ਲੱਭਾ ਤੇ ਉਹ ਰੱਬ ਨੂੰ ਉਲਾਂਭੇ ਦਿੰਦਾ, ਰੱਬ ਨੇ ਇਸ ਤਰ੍ਹਾਂ ਕਿਉਂ ਕੀਤਾ, ਰੱਬ ਨੇ ਮਾੜੀ ਕੀਤੀ, ਮੈਂ ਰੱਬ ਦਾ ਕੀ ਵਿਗਾੜਿਆ, ਮੈਂ ਕੀ ਮਾਂਹ ਮਾਰਤੀ। ਇਹੋ ਜਿਹੀਆਂ ਗੱਲਾਂ ਅਕਸਰ ਦੁਨੀਆਦਾਰੀ ਦੇ ਵਿੱਚ ਉਹਨਾਂ ਬੰਦਿਆਂ ਦੀ ਜ਼ੁਬਾਨ ਤੋਂ ਸੁਣਨ ਨੂੰ ਮਿਲਦੀਆਂ ਹੈ ਜਿਹੜੇ ਜੀਵਨ ਮੁਕਤ ਨਹੀਂ ਹੈ, ਜਿਹੜੇ ਸੰਸਾਰੀ ਧੰਦਿਆਂ ਵਿੱਚ ਦੁੱਖਾਂ ਤੇ ਸੁੱਖਾਂ ਦੇ ਵਿੱਚ ਗਲਤਾਨ ਹੋਏ ਪਏ ਹੈ। ਜਿਹੜਾ ਦੁੱਖ ਨੂੰ ਨਹੀਂ ਨਾ ਜਰ ਸਕਦਾ, ਉਹ ਸੁੱਖ ਵੀ ਨਹੀਂ ਜਰ ਸਕਦਾ। ਉਹ ਕਿਸ ਤਰ੍ਹਾਂ? ਦੁੱਖ ਦੇ ਵਿੱਚ ਦੁੱਖ ਦਾ ਕਾਰਨ ਕਿਸੇ ਹੋਰ ਨੂੰ ਠਹਿਰਾਏਗਾ ਤੇ ਸੁੱਖ ਦੇ ਵਿੱਚ ਸੁੱਖ ਦਾ ਕਾਰਨ ਆਪਣੇ ਆਪ ਨੂੰ ਮੰਨੇਗਾ ਕਿ ਮੈਂ ਬੜੀ ਹਿੰਮਤ ਕੀਤੀ, ਮੈਂ ਬੜਾ ਯਤਨ ਕੀਤਾ, ਬੜੀ ਮਿਹਨਤ ਕੀਤੀ, ਫਿਰ ਜਾ ਕੇ ਆਹ ਦਿਨ ਆਏ ਆ, ਫਿਰ ਜਾ ਕੇ ਕਿਤੇ ਸੁੱਖ ਆਇਆ ਜੀਵਨ ਵਿੱਚ। ਹੰਕਾਰੀ ਹੋ ਜਾਵੇਗਾ। ਉਹ ਸੁੱਖ ਹੰਕਾਰ ਦਾ ਕਾਰਨ ਬਣ ਜਾਏਗਾ, ਜਿੱਥੇ ਬੰਦਾ ਆਪਣੇ ਆਪ ਨੂੰ ਸੁੱਖ ਦਾ ਕਾਰਨ ਸਮਝੇਗਾ। ਤੇ ਜਿਹੜਾ ਦੁੱਖ ਦੇ ਵਿੱਚ ਵੀ ਪਰਮਾਤਮਾ ਦੇ ਭਾਣੇ ਨੂੰ ਮੰਨ ਕੇ ਬਿਨਾਂ ਸ਼ਿਕਵਿਆਂ ਤੋਂ ਦੁੱਖ ਬਰਦਾਸ਼ਤ ਕਰਦਾ ਹੈ ਨਾ, ਉਹ ਸੁੱਖ ਦੇ ਵਿੱਚ ਵੀ ਉਹਦਾ ਸ਼ੁਕਰਗੁਜ਼ਾਰ ਰਹਿੰਦਾ ਹੈ। ਮਹਾਰਾਜ ਕਿਰਪਾ ਕਰਕੇ ਇਹੀ ਸਮਝਾਉਣ ਦਾ ਯਤਨ ਕਰਦੇ। ਮਹਾਰਾਜ ਕਹਿੰਦੇ ਵੀ ਭਾਈ, ਜੋ ਦੁੱਖ ਤੇ ਸੁੱਖ ਹਨ, ਪਰਮਾਤਮਾ ਦੇ ਨਾਲ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗਣ ਚੱਲੀਐ। ਜੇ ਉਹਦੇ ਨਾਲ ਗੁਣਾਂ ਦੀ ਸਾਂਝ ਪਾਵਾਂਗੇ ਨਾ ਤੇ ਔਗਣ ਛੱਡ ਦੇਵਾਂਗੇ, ਤੇ ਫਿਰ ਮਹਾਰਾਜ ਕਹਿੰਦੇ ਉਹ ਪਰਮਾਤਮਾ ਦੇ ਵੱਲ ਹੋਈਦਾ, ਫਿਰ ਉਹਦੇ ਨਾਲ ਜੁੜ ਜਾਈਦਾ ਹੈ। ਤੇ ਜਿਹੜੇ ਰੱਬ ਦੇ ਪਿਆਰੇ ਹਨ ਅਕਾਲ ਪੁਰਖ ਵਾਹਿਗੁਰੂ ਦੇ, ਉਹ ਗੁਣਾਂ ਦੀ ਸਾਂਝ ਪਾਉਂਦੇ ਐ, ਕਿਉਂਕਿ ਜਿੱਥੇ ਇੱਕ ਬੰਦੇ ਦੇ ਵਿੱਚ ਚੰਗਾ ਗੁਣ ਹੋਵੇ, ਉਹਦੇ ਉਲਟ ਉਹਦੇ ਕਿਸੇ ਸਾਥੀ ਦੇ ਵਿੱਚ ਔਗਣ ਹੋਵੇ, ਤੇ ਉੱਥੇ ਬਹੁਤਾ ਸਮਾਂ ਸਾਂਝ ਨਹੀਂ ਰਹਿੰਦੀ, ਬਹੁਤਾ ਸਮਾਂ ਪ੍ਰੇਮ ਨਹੀਂ ਰਹਿੰਦਾ। ਇੱਕ ਨਾ ਇੱਕ ਦਿਨ ਝਗੜਾ ਖੜ੍ਹਾ ਹੋ ਜਾਂਦਾ ਹੈ। ਇੱਕ ਦੇ ਵਿੱਚ ਪ੍ਰੇਮ ਦੀ ਖੇਡ ਹੋਵੇ, ਦੂਜਾ ਕ੍ਰੋਧੀ ਹੋਵੇ, ਤੇ ਉੱਥੇ ਇੱਕ ਨਾ ਇੱਕ ਦਿਨ ਤੇ ਉਹ ਵਿਛੋੜਾ ਪਏਗਾ ਹੀ ਪਏਗਾ, ਉਹ ਸਦਾ ਸਾਂਝ ਬਣੀ ਨਹੀਂ ਰਹੇਗੀ। ਇਸੇ ਤਰ੍ਹਾਂ ਜੋ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਗੁਣ ਹਨ, ਉਹ ਗੁਣਾਂ ਨੂੰ ਜਦੋਂ ਇਨਸਾਨ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਂਦਾ ਹੈ ਤੇ ਪਾਤਸ਼ਾਹ ਕਿਰਪਾ ਕਰਦੇ, ਉਹ ਜੀਵਨ ਮੁਕਤ ਹੋ ਜਾਂਦਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਗੁਣ ਕੀ ਹੈ? ਵਾਹਿਗੁਰੂ ਨੂੰ ਨਾ ਕੋਈ ਖੁਸ਼ੀ, ਨਾ ਅਕਾਲ ਪੁਰਖ ਨੂੰ ਕੋਈ ਗਮੀ ਹੈ। ਉਹਦੇ ਲਈ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ ਹੈ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਸਮਦ੍ਰਿਸ਼ਟੀ ਦੇ ਨਾਲ ਦੇਖਦੇ ਹੈ, ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਭੇਦ ਭਾਵ ਨਹੀਂ ਹੈ। ਤੇ ਰੱਬ ਦੇ ਪਿਆਰੇ ਵੀ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਕਰਦੇ। ਉਹਨਾਂ ਦਾ ਜੀਵਨ ਕੈਸਾ ਹੈ? ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਸ੍ਰੀ ਸੁਖਮਨੀ ਸਾਹਿਬ ਵਿੱਚ ਕਿਰਪਾ ਕਰਦੇ। ਮਹਾਰਾਜ ਕਹਿੰਦੇ, ਪ੍ਰਭ ਕੀ ਆਗਿਆ ਆਤਮ ਹਿਤਾਵੈ। ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨੂੰ ਆਪਣੇ ਹਿੱਤ ਦਾ ਸਮਝਦੇ ਐ। ਜੀਵਨ ਮੁਕਤ ਸੋ ਕਹਾਵੈ, ਉਹਨਾਂ ਨੂੰ ਜੀਵਨ ਮੁਕਤ ਆਖਿਆ ਜਾਂਦਾ ਹੈ ਵੀ ਜੋ ਉਹ ਕਰਦਾ ਹੈ ਨਾ, ਉਹ ਸਾਡੇ ਲਈ ਚੰਗਾ ਹੀ ਕਰਦਾ ਹੈ। ਇਹ ਜੀਵਨ ਮੁਕਤ ਪ੍ਰਾਣੀ ਦੇ ਜੀਵਨ ਦੀ ਸਭ ਤੋਂ ਵੱਡੀ ਗੱਲ ਹੈ। ਅੱਗੇ ਮਹਾਰਾਜ ਕਿਰਪਾ ਕਰਦੇ ਐ, ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ। ਪਾਤਸ਼ਾਹ ਕਿਰਪਾ ਕਰਦੇ, ਉਹਦੇ ਲਈ ਉਹੋ ਜਿਹੀ ਖੁਸ਼ੀ ਹੈ, ਉਹੋ ਜਿਹੀ ਗਮੀ ਹੈ। ਮਹਾਰਾਜ ਕਹਿੰਦੇ ਉਹ ਸਦਾ ਹੀ ਆਨੰਦ 'ਚ ਰਹਿੰਦਾ ਹੈ, ਉਹਨੂੰ ਕਿਸੇ ਵੀ ਗੱਲ ਦਾ ਕੋਈ ਸੋਗ ਨਹੀਂ, ਕੋਈ ਚਿੰਤਾ, ਕੋਈ ਫਿਕਰ ਨਹੀਂ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਪਾਤਸ਼ਾਹ ਕਹਿੰਦੇ ਉਹਦੇ ਲਈ ਉਹੋ ਜਿਹਾ ਹੀ ਸੋਨਾ ਹੈ ਤੇ ਉਹੋ ਜਿਹੀ ਮਿੱਟੀ ਹੈ। ਸੋਨੇ ਨੂੰ ਕੀਮਤੀ ਜਾਣ ਕੇ ਉਹਦੇ ਨਾਲ ਪ੍ਰੇਮ ਨਹੀਂ ਕਰਦਾ ਤੇ ਮਿੱਟੀ ਨੂੰ ਧੂੜ ਸਮਝ ਕੇ ਉਹਦੀ ਨਿੰਦਿਆ ਨਹੀਂ ਕਰਦਾ, ਉਹਨੂੰ ਮਾੜਾ ਨਹੀਂ ਬੋਲਦਾ। ਉਹਦੇ ਲਈ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੀ ਉਹੋ ਜਿਹਾ, ਕੋਈ ਅੰਮ੍ਰਿਤ ਪਿਆ ਦੇਵੇ, ਉਹਦੇ ਲਈ ਜ਼ਹਿਰ ਵੀ ਉਹੋ ਜਿਹਾ, ਭਾਵੇਂ ਕੋਈ ਜ਼ਹਿਰ ਪਿਆ ਦੇਵੇ, ਉਹਨੇ ਸੱਤ ਕਰਕੇ ਛਕ ਲੈਣਾ। ਰੱਬ ਦੇ ਪਿਆਰਿਆਂ ਦੀ ਬਿਰਤੀ ਐਸੀ ਹੈ। ਅੱਗੇ ਪਾਤਸ਼ਾਹ ਕਿਰਪਾ ਕਰਦੇ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਉਹਦੇ ਲਈ ਮਾਨ, ਕੋਈ ਉਹਦੀ ਇੱਜ਼ਤ ਕਰੇ, ਉਹਦੇ ਲਈ ਉਹ ਵੀ ਓਨੀ ਕੁ ਮਾਇਨੇ ਰੱਖਦੀ ਹੈ। ਹੰਕਾਰ ਵਿੱਚ ਨਹੀਂ ਆਉਂਦੇ, ਅਭਿਮਾਨੀ ਨਹੀਂ ਹੁੰਦੇ, ਪਰਮਾਤਮਾ ਦੇ ਭਾਣੇ ਦੇ ਵਿੱਚ ਵਿਚਰਦੇ ਹਨ। ਤੈਸਾ ਰੰਕ ਤੈਸਾ ਰਾਜਾਨ, ਕਿਸੇ ਨੂੰ ਰਾਜਾ ਵੇਖ ਕੇ ਉੱਚੇ ਤਖਤ ਤੇ ਬਹਿ ਕੇ ਉਹਦੀ ਚਮਚਾਗਿਰੀ ਨਹੀਂ ਕਰਦੇ, ਉਹਦੇ ਅੱਗੇ ਝੁਕਦੇ ਨਹੀਂ ਹੈ, ਕਿਸੇ ਨੂੰ ਗਰੀਬ ਵੇਖ ਕੇ ਦੁਰਕਾਰਦੇ ਨਹੀਂ ਹੈ। ਉਹਨਾਂ ਦੀ ਸਮਦ੍ਰਿਸ਼ਟੀ, ਸਮਬਿਰਤੀ ਰਹਿੰਦੀ ਸਦਾ ਹੀ ਸਮਾਨ ਬਿਰਤੀ ਦੇ ਵਿੱਚ। ਉਹ ਸੱਚ ਤੇ ਪਹਿਰਾ ਦਿੰਦੇ ਆ, ਪਰਮਾਤਮਾ ਦਾ ਨਾਮ ਜਪਦੇ ਆ। ਗੁਰੂ ਸਾਹਿਬ ਕਿਰਪਾ ਕਰਦੇ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਕੋ ਪੁਰਖ ਕਹੀਐ ਜੀਵਨ ਮੁਕਤ। ਪਾਤਸ਼ਾਹ ਕਹਿੰਦੇ ਵੀ ਜਿਹਦੇ ਜੀਵਨ ਦੇ ਵਿੱਚ ਇਹ ਜੁਗਤੀ ਵਰਤ ਰਹੀ ਹੈ ਨਾ, ਮਹਾਰਾਜ ਜੀ ਕਹਿੰਦੇ ਕਿ ਉਹ ਹੈ ਅਸਲ ਦੇ ਵਿੱਚ ਜੀਵਨ ਮੁਕਤ, ਗੁਰਮੁਖ, ਗੁਰੂ ਦਾ ਪਿਆਰਾ।
ਜਿਹਦੇ ਉੱਪਰ ਇਹ ਬਖਸ਼ਿਸ਼ ਵਰਤ ਰਹੀ ਹੈ, ਜਿਹਦੇ ਜੀਵਨ ਦੇ ਵਿੱਚ ਇਹ ਗੱਲਾਂ ਹਨ। ਤੇ ਜੇ ਆਪਣੇ ਅੰਦਰ ਝਾਤੀ ਮਾਰੀਏ ਤੇ ਪਤਾ ਲੱਗ ਜਾਂਦਾ ਹੈ ਵੀ ਜਦੋਂ ਕੋਈ ਸਾਡੀ ਵਡਿਆਈ ਕਰਦਾ, ਅਸੀਂ ਹੰਕਾਰ ਵਿੱਚ ਆਉਂਦੇ ਆ ਕਿ ਨਹੀਂ ਆਉਂਦੇ। ਜਦੋਂ ਕਿਸੇ ਗਰੀਬ ਨੂੰ ਵੇਖਦੇ ਆ ਤੇ ਦੁਰਕਾਰ ਦਈਦਾ ਕਿ ਨਹੀਂ ਦੁਰਕਾਰੀਦਾ। ਕਿਸੇ ਤਖਤ ਤੇ ਬੈਠੇ ਰਾਜੇ ਨੂੰ ਵੇਖੀਦਾ ਤੇ ਉਹਦੇ ਅੱਗੇ ਝੁਕਣ ਤੱਕ ਜਾਂਦੇ ਆ ਕਿ ਨਹੀਂ ਜਾਂਦੇ। ਸਾਰੀਆਂ ਗੱਲਾਂ ਆਪਣੇ ਅੰਦਰ ਝਾਤੀ ਮਾਰੀਏ ਤੇ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕੁ ਸਾਡੀ ਬਿਰਤੀ ਹੈ, ਕਿੱਥੇ ਕੁ ਸਾਡੀ ਅਵਸਥਾ ਖੜੀ ਹੈ। ਪਰ ਸਤਿਗੁਰੂ ਤਾਂ ਉਹਦੀ ਗੱਲ ਕਰਦੇ ਜਿਹੜਾ ਜੀਵਨ ਮੁਕਤ ਹੋ ਗਿਆ, ਜਿਹੜਾ ਸੰਸਾਰ ਦੇ ਵਿੱਚ ਵਿਚਰਦਿਆਂ ਵੀ ਮੁਕਤੀ ਦੇ ਪਦ ਤੱਕ ਪਹੁੰਚਿਆ ਹੋਇਆ ਹੈ। ਗੁਰੂ ਸਾਹਿਬ ਉਹਦੇ ਬਾਬਤ ਕਹਿ ਰਹੇ ਹੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਉਹਨੂੰ ਸੁੱਖ ਦੇ ਨਾਲ ਕੋਈ ਪ੍ਰੇਮ ਨਹੀਂ ਹੈ, ਕਿਸੇ ਦਾ ਡਰ ਭੈ ਨਹੀਂ ਹੈ। ਉਹ ਸੋਨੇ ਨੂੰ ਤੇ ਮਿੱਟੀ ਨੂੰ ਸਮਾਨ ਸਮਝਦਾ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ। ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ। ਗੁਰੂ ਸਾਹਿਬ ਕਿਰਪਾ ਕਰਦੇ, ਰੱਬ ਦਾ ਪਿਆਰਾ ਉਹ ਕਿਸੇ ਦੀ ਨਿੰਦਿਆ ਨਹੀਂ ਕਰਦਾ ਤੇ ਕਿਸੇ ਦੀ ਉਸਤਤ ਵੀ ਨਹੀਂ ਕਰਦਾ। ਨਾ ਕਿਸੇ ਦੀ ਨਿੰਦਿਆ ਕਰੇ ਤੇ ਨਾ ਕਿਸੇ ਦੀ ਝੂਠੀ ਉਸਤਤ ਕਰੇ, ਕਿਉਂਕਿ ਕਿਸੇ ਦੀ ਬੇਲੋੜੀ ਅਣਹੋਈ ਵਡਿਆਈ ਕਰਾਂਗੇ ਤੇ ਝੂਠ ਬੋਲਾਂਗੇ। ਜਦੋਂ ਬੰਦਾ ਕਿਸੇ ਦੀ ਅਣਹੋਈ ਵਡਿਆਈ ਕਰਦਾ ਹੈ ਨਾ, ਬੰਦੇ ਦੇ ਉਹ ਗੁਣ ਵੀ ਦੱਸਦਾ ਜਿਹੜੇ ਬੰਦੇ 'ਚ ਹੁੰਦੇ ਹੀ ਨਹੀਂ। ਜਦੋਂ ਕਿਸੇ ਬੰਦਾ ਬੰਦੇ ਦੀ ਉਸਤਤ ਕਰਦਾ ਹੈ ਤੇ ਜਦੋਂ ਕਿਸੇ ਦੀ ਨਿੰਦਿਆ ਕਰਾਂਗੇ, ਉਦੋਂ ਅਣਹੋਏ ਤੇ ਸੁਣੇ ਸੁਣਾਏ ਦੋਸ਼ ਲਾਵਾਂਗੇ ਬੰਦੇ ਦੇ ਉੱਤੇ। ਤੇ ਬੰਦਾ ਦੋਵੇਂ ਬੰਨੇ ਝੂਠ ਬੋਲਿਆ। ਤੇ ਗੁਰਬਾਣੀ ਦੀ ਕਸਵੱਟੀ ਤੇ ਮਹਾਰਾਜ ਸਾਹਿਬ ਇਹ ਗੱਲ ਕਹਿੰਦੇ ਹੈ ਕਿ ਜਿੱਥੇ ਝੂਠ ਹੈ ਉੱਥੇ ਪਾਪ ਬੋਲਣ ਦੀ ਬਿਰਤੀ, ਉਹ ਪਾਪ ਹੈ ਮਹਾਰਾਜ ਕਹਿੰਦੇ ਝੂਠ ਬੋਲਣਾ। ਕਬੀਰਾ ਜਹਾਂ ਧਰਮ ਤਹ ਗਿਆਨ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਜਿੱਥੇ ਪਾਪ, ਜਿੱਥੇ ਝੂਠ ਬੋਲਿਆ ਜਾਂਦਾ ਹੈ, ਉੱਥੇ ਪਾਪ ਹੋ ਰਿਹਾ ਹੈ। ਜਿੱਥੇ ਗਿਆਨ ਦੀ ਬਿਰਤੀ ਹੈ, ਉੱਥੇ ਧਰਮੀ ਇਨਸਾਨ ਹਨ। ਤੇ ਕਿਰਪਾ ਕਰਦੇ ਜਿੱਥੇ ਲੋਭ ਹੈ ਨਾ, ਉੱਥੇ ਕਾਲ ਹੈ, ਉੱਥੇ ਮੌਤ ਹੈ। ਤੇ ਕਿਰਪਾ ਕਰਦੇ ਜਿੱਥੇ ਖਿਮਾ ਵਾਲੀ ਬਿਰਤੀ ਹੈ ਨਾ, ਉੱਥੇ ਰੱਬ ਆਪ ਵਰਤਦਾ ਹੈ। ਮਹਾਰਾਜ ਸਾਹਿਬ ਸਮਝਾ ਰਹੇ ਹੈ ਸਾਨੂੰ ਕਿ ਭਾਈ ਕਿਸੇ ਦੀ ਬੇਲੋੜੀ ਵਡਿਆਈ ਨਹੀਂ ਕਰਨੀ ਚਾਹੀਦੀ ਤੇ ਨਾ ਹੀ ਕਿਸੇ ਦੀ ਨਿੰਦਿਆ। ਨਿੰਦਿਆ ਤਾਂ ਕਰਨੀ ਨਹੀਂ ਚਾਹੀਦੀ, ਭਾਵੇਂ ਬੰਦੇ 'ਚ ਔਗਣ ਕਿਤਨੇ ਵੀ ਹੋਣ। ਉਹ ਤੇ ਮਹਾਰਾਜ ਰੋਕਦੇ ਆ ਵੀ ਨਿੰਦਾ ਕਿਸੇ ਦੀ ਵੀ ਨਾ ਕਰੋ। ਸਤਿਗੁਰੂ ਸਮਝਾਉਂਦੇ, ਰੱਬ ਦੇ ਪਿਆਰੇ ਤਾਂ ਇਹਨਾਂ ਗੱਲਾਂ ਤੋਂ ਉਪਰਾਮ ਹੋ ਜਾਂਦੇ ਆ। ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਉਹ ਕਿਸੇ ਦੀ ਨਿੰਦਿਆ ਨਹੀਂ ਕਰਦੇ।
ਕਿਸੇ ਦੀ ਝੂਠੀ ਉਸਤਤ ਨਹੀਂ ਕਰਦੇ, ਕਿਸੇ ਦੇ ਝੂਠੇ ਗੁਣ ਨਹੀਂ ਗਾਉਂਦੇ, ਬਲਕਿ ਗੁਰਮਤਿ ਨੂੰ ਜੀਵਨ ਵਿੱਚ ਵਸਾ ਕੇ ਉਸਤਤ ਕਰਦੇ। ਉਸਤਤ ਕਰੋ ਸਦਾ ਪ੍ਰਭ ਆਪਣੇ, ਜਿਨ ਪੂਰੀ ਕਲ ਰਾਖੀ। ਇੱਕ ਪ੍ਰਮਾਤਮਾ ਦੀ ਮਹਿਮਾ ਗਾਉਂਦੇ ਹੈ, ਇੱਕ ਉਹਦੀ ਉਸਤਤ ਕਰਦੇ ਹੈ, ਕਿਉਂਕਿ ਉਹਦੀ ਮਹਿਮਾ ਦੇ ਵਿੱਚ ਜੋ ਕਹਿ ਦਿਆਂਗੇ ਉਹੀ ਸੱਚ ਹੈ, ਕੁਝ ਵੀ ਝੂਠ ਨਹੀਂ ਹੈ। ਉਸ ਪਰਮਾਤਮਾ ਦੀ ਮਹਿਮਾ ਦੇ ਵਿੱਚ ਜਿਹੜਾ ਵੀ ਬਚਨ ਇਸ ਰਚਨਾ ਤੋਂ ਨਿਕਲੇਗਾ ਨਾ, ਉਹ ਅਣਹੋਇਆ ਨਹੀਂ ਹੋਵੇਗਾ, ਉਹ ਸੱਚ ਹੋਵੇਗਾ, ਉਹ ਕੋਈ ਮਿਥਿਆਸ ਨਹੀਂ ਹੋਵੇਗਾ, ਉਹ ਸੱਚੀ ਗੱਲ ਹੋਵੇਗੀ ਜੋ ਪਰਮਾਤਮਾ ਦੀ ਵਡਿਆਈ ਦੇ ਵਿੱਚ ਰਸਨਾ ਤੋਂ ਨਿਕਲ ਜਾਵੇਗੀ। ਤੇ ਮਹਾਰਾਜ ਕਿਰਪਾ ਕਰਦੇ, ਗੁਰਮਤਿ ਦੇ ਅਨੁਸਾਰ ਚੱਲਦਿਆਂ ਨਾ ਰੱਬ ਦੇ ਪਿਆਰੇ ਨਿੰਦਿਆ ਵੀ ਕਰਦੇ ਆ, ਪਰ ਉਹਨਾਂ ਦੀ ਨਿੰਦਿਆ ਕੁਝ ਐਸੀ ਹੈ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਘਰ ਬੂਝਿਆ ਮੀਤ ਹਮਾਰਾ ਸੋਏ। ਉਹ ਕਹਿੰਦੇ ਸਾਰਿਆਂ ਤੋਂ ਅਸੀਂ ਬੁਰੇ ਐ, ਸਾਨੂੰ ਛੱਡ ਕੇ ਸਾਰੇ ਚੰਗੇ ਐ। ਜਿਨ੍ਹਾਂ ਦੇ ਜੀਵਨ ਵਿੱਚ ਇਹ ਗੱਲ ਵਸ ਗਈ, ਉਹ ਸਾਡੇ ਮਿੱਤਰ ਹਨ। ਮਹਾਰਾਜ ਕਿਰਪਾ ਕਰਦੇ ਨਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਉਹਨਾਂ ਦੀ ਬਿਰਤੀ ਐਸੀ ਹੈ। ਤੇ ਭਾਈ ਗੁਰਦਾਸ ਜੀ ਤਾਂ ਬਹੁਤ ਵੱਡੀ ਬਖਸ਼ਿਸ਼ ਇੱਕ ਵਰਤਾਉਂਦੇ ਐ। ਉਹ ਦੱਸਦੇ ਆ ਵੀ ਜੇ ਨਿੰਦਿਆ ਕਰਨੀ ਤੇ ਕਿਸ ਤਰ੍ਹਾਂ ਕਰ, ਜੇ ਨਿੰਦਿਆ ਕਰਨੀ ਤੇ ਕਿਵੇਂ ਕਰਨੀ। ਹਉ ਅਪਰਾਧੀ ਗੁਨਹਿਗਾਰ ਹਉ ਬੇਮੁਖ ਮੰਦਾ। ਮੈਂ ਅਪਰਾਧੀ, ਮੈਂ ਗੁਨਹਿਗਾਰ ਤੇ ਮੈਂ ਬੇਮੁਖ ਹਾਂ, ਮੰਦੀ ਮੱਤ ਵਾਲਾ ਹਾਂ। ਮੇਰੀ ਬਿਰਤੀ ਕੈਸੀ ਹੈ? ਹਉ ਚੋਰ ਯਾਰ ਜੁਆਰ ਹਉ, ਵੀ ਮੈਂ ਤਾਂ ਚੋਰਾਂ ਭਾਵ ਬੇਮੁਖਾਂ ਦੇ ਨਾਲ ਯਾਰੀ ਪਾਈ ਹੋਈ ਹੈ, ਉਹਨਾਂ ਨਾਲ ਮਿੱਤਰਤਾ ਹੈ ਮੇਰੀ ਜਿਹੜੇ ਔਗਣਾਂ ਨਾਲ ਭਰੇ ਹੋਏ ਹੈ। ਪਰ ਘਰ ਜੋ ਹੰਦਾ, ਮੈਂ ਵਿਸ਼ਿਆਂ ਵਿਕਾਰਾਂ ਦੇ ਵਿੱਚ ਗਲਤਾਨ ਹਾਂ, ਮੇਰੀ ਬਿਰਤੀ ਐਸੀ ਹੋ ਗਈ। ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਮੈਂ ਕਾਮੀ ਐ, ਕ੍ਰੋਧੀ, ਲੋਭੀ, ਲਾਲਚੀ ਐ, ਮੈਂ ਹੰਕਾਰ ਕਰਦਾ ਹਾਂ। ਭਾਈ ਗੁਰਦਾਸ ਕਹਿੰਦੇ ਨਿੰਦਿਆ ਕਰਨੀ ਤੇ ਇਸ ਤਰ੍ਹਾਂ ਕਰ, ਕਿਸੇ ਦੀ ਨਾ ਕਰ, ਆਪਣੇ ਅੰਦਰ ਵੇਖ ਵੀ ਤੂੰ ਕਿੱਥੇ ਖੜਾ ਹੈ, ਤੇਰੇ ਵਿੱਚ ਕਿਹੜੇ ਔਗਣ ਹੈ। ਉਹ ਔਗਣ ਸਤਿਗੁਰਾਂ ਦੇ ਸਨਮੁਖ ਲਿਆ ਕੇ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰ, ਰਸਨਾ ਤੋਂ ਬੋਲ ਕੇ ਪੁਕਾਰ ਕੇ ਕਿ ਮਹਾਰਾਜ ਆਹ ਔਗਣ ਮੇਰੇ ਵਿੱਚ, ਇਹਨਾਂ ਔਗਣਾਂ ਕਰਕੇ ਮੈਂ ਤੁਹਾਡੇ ਨਾਲੋਂ ਟੁੱਟਿਆ ਹੋਇਆ। ਵਿਸਾਸ ਘਾਤੀ ਅਕਿਰਤ ਘਾਣ ਕੋ ਨਾ ਰਖੰਦਾ। ਮੈਂ ਵਿਸ਼ਵਾਸ ਘਾਤ ਕਰਨ ਵਾਲਾ, ਮੈਂ ਅਕਿਰਤ ਘਾਣ ਹੈ, ਕਿਸੇ ਦਾ ਖਾ ਕੇ ਉਹਦਾ ਗੁਣ ਨਹੀਂ ਜਾਣਦਾ। ਤੁਹਾਡਾ ਦਿੱਤਾ ਖਾਨਾ ਹੈ ਗੁਰੂ ਸਾਹਿਬ, ਮੈਂ ਤੁਹਾਡਾ ਗੁਣ ਨਹੀਂ ਜਾਣਦਾ ਪਿਆ। ਕੋ ਨਾ ਰਖੰਦਾ, ਜਿਸ ਕਰਕੇ ਮੈਨੂੰ ਰੱਖਣ ਵਾਲਾ ਕੋਈ ਵੀ ਨਹੀਂ ਸੰਸਾਰ ਦੇ ਵਿੱਚ, ਕੋਈ ਵੀ ਨਹੀਂ ਮੈਨੂੰ ਰੱਖ ਸਕਦਾ। ਸਿਮਰ ਮੁਰੀਦਾਂ ਢਾਡੀਆਂ ਸਤਿਗੁਰ ਬਖਸ਼ੰਦਾ। ਭਾਈ ਗੁਰਦਾਸ ਕਹਿੰਦੇ, ਭਾਈ ਜਾਚਕ ਬਣ ਜਾ ਸੱਚੇ ਗੁਰਾਂ ਦੇ ਦਰ ਦਾ ਤੇ ਸੱਚੇ ਗੁਰਾਂ ਦੀ ਸੇਵਾ ਕਰ, ਸਿਮਰਨ ਕਰ, ਕਿਉਂਕਿ ਸਤਿਗੁਰ ਬਖਸ਼ੰਦਾ, ਸਤਿਗੁਰੂ ਬਖਸ਼ਣ ਵਾਲੇ ਹੈ, ਭਾਵੇਂ ਕਿੰਨੇ ਵੀ ਵੱਡੇ ਔਗਣ ਹੋਣ ਬੰਦੇ ਵਿੱਚ। ਨਿੰਦਿਆ ਕਰਨੀ ਤੇ ਇਸ ਤਰ੍ਹਾਂ ਕਰ, ਕਿਸੇ ਦੀ ਨਾ ਕਰ, ਆਪਣੇ ਅੰਦਰ ਝਾਤੀ ਮਾਰ। ਫਰੀਦ ਸਾਹਿਬ ਕਿਰਪਾ ਕਰਦੇ ਨਾ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਜੇ ਕਿਸੇ ਦੇ ਔਗਣ ਫੋਲੇਗਾ ਤੇ ਕਾਲੇ ਲੇਖ ਲਿਖੀ ਜਾਏਗਾ। ਜੇ ਤੂੰ ਕਹਿਣਾ ਹੈ ਨਾ ਕਿ ਮੇਰੇ ਵਰਗਾ ਹੈ ਕੋਈ ਨਹੀਂ, ਜੇ ਤੂੰ ਕਹਿਣਾ ਮੈਂ ਬੜੀ ਅਕਲ ਵਾਲਾ, ਬੜਾ ਸਿਆਣਾ ਵਾਂ, ਤੇ ਫਿਰ ਕਾਲੇ ਲੇਖ ਕਿਉਂ ਲਿਖਦਾ ਕਿਸੇ ਦੀ ਨਿੰਦਿਆ ਕਰ ਕਰਕੇ, ਕਿਸੇ ਦੇ ਔਗਣ ਫੋਲ ਕੇ? ਆਪਣੇ ਅੰਦਰ ਵੇਖ ਵੀ ਤੂੰ ਕਿੱਥੇ ਹੈ, ਤੇਰੀ ਅਵਸਥਾ ਕੀ, ਕਿੱਥੇ ਕੁ ਖੜਾ ਹੈ। ਜਦੋਂ ਆਪਣੇ ਅੰਦਰ ਵੇਖੇਗਾ ਤੇ ਪਾਤਸ਼ਾਹ ਕਿਰਪਾ ਕਰਦੇ ਐ, ਫਿਰ ਤੈਨੂੰ ਨਜ਼ਰ ਆਏਗਾ, ਫਿਰ ਤੇਰੀ ਬਿਰਤੀ ਬਣੇਗੀ। ਮਹਾਰਾਜ ਸਾਹਿਬ ਦਿਆਲ ਹੋ ਕੇ ਸਮਝਾ ਰਹੇ ਹੈ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਰੱਬ ਦੇ ਪਿਆਰੇ ਨਾ ਤਾਂ ਕਿਸੇ ਦੀ ਝੂਠੀ ਵਡਿਆਈ ਕਰਨ, ਨਾ ਕਿਸੇ ਦੀ ਨਿੰਦਿਆ ਕਰਨ, ਜਾਂ ਲੋਭ ਮੋਹ ਅਭਿਮਾਨਾ, ਤੇ ਨਾ ਉਹਨਾਂ ਨੂੰ ਧਨ ਦਾ ਕੋਈ ਲੋਭ ਹੈ, ਨਾ ਉਹਨਾਂ ਨੂੰ ਆਪਣੇ ਸੰਬੰਧੀਆਂ ਦਾ ਕੋਈ ਮੋਹ ਹੈ, ਤੇ ਨਾ ਹੀ ਉਹਨਾਂ ਨੂੰ ਹੰਕਾਰ ਹੈ ਕਿਸੇ ਗੱਲ ਦਾ। ਰੱਬ ਦੇ ਪਿਆਰਿਆਂ ਦੀ ਬਿਰਤੀ ਐਸੀ ਹੈ। ਸਤਿਗੁਰੂ ਜੀ ਨੇ ਜਿਨ੍ਹਾਂ ਉੱਪਰ ਦਇਆ ਕੀਤੀ, ਉਹਨਾਂ ਦਾ ਜੀਵਨ ਕੈਸਾ ਹੋਵੇਗਾ? ਜਿਹੜੇ ਸੰਸਾਰ ਵਿੱਚ ਰਹਿ ਕੇ ਵੀ ਸੰਸਾਰ ਦੇ ਜਿਹੜੇ ਵਿਕਾਰ ਹਨ, ਵਿਸ਼ੇ ਹਨ, ਇਹਨਾਂ ਤੋਂ ਉਪਰਾਮ ਹਨ, ਜਿਨ੍ਹਾਂ ਨੂੰ ਮਹਾਰਾਜ ਜੀਵਨ ਮੁਕਤ ਕਹਿ ਰਹੇ ਪਾਵਨ ਗੁਰਬਾਣੀ ਦੇ ਵਿੱਚ, ਜਿਹੜੇ ਸਾਰੇ ਪਾਸੇ ਇੱਕ ਪਰਮਾਤਮਾ ਨੂੰ ਹੀ ਵੇਖਦੇ ਹਨ, ਉਹਨਾਂ ਦਾ ਜੀਵਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਉਹਨਾਂ ਨੇ ਗੁਣਾਂ ਦੀ ਸਾਂਝ ਪਾਈ ਹੈ ਤੇ ਉਹਨਾਂ ਨੇ ਔਗਣਾਂ ਨੂੰ ਤਿਆਗ ਦਿੱਤਾ ਹੈ। ਹਰਖ ਸੋਗ ਤੇ ਰਹੈ ਨਿਆਰੋ, ਉਹ ਖੁਸ਼ੀਆਂ ਤੇ ਗਮੀਆਂ ਤੋਂ ਨਿਆਰੇ ਰਹਿੰਦੇ। ਭਾਵ ਖੁਸ਼ੀਆਂ ਦੇ ਵਿੱਚ ਰੱਬ ਨੂੰ ਭੁਲਾਉਂਦੇ ਨਹੀਂ ਤੇ ਗਮੀਆਂ ਦੇ ਵਿੱਚ ਉਹਨੂੰ ਉਲਾਂਭੇ ਨਹੀਂ ਦਿੰਦੇ। ਰੱਬ ਦੇ ਪਿਆਰੇ ਉਹਦੇ ਭਾਣੇ ਦੇ ਵਿੱਚ ਜੀਵਨ ਨੂੰ ਬਤੀਤ ਕਰਦੇ ਹਨ। ਗੁਰੂ ਸਾਹਿਬ ਕਿਰਪਾ ਕਰਦੇ ਹੈ ਨਾ, ਹਰਖ ਸੋਗ ਜਾ ਕੇ ਨਹੀਂ, ਨਾਹਿ ਮਾਨ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ ਮੁਕਤ ਤਾਹੇ ਤੈ ਜਾਣ। ਵੀ ਜਿਨ੍ਹਾਂ ਦੇ ਵਿੱਚ ਹਰਖ ਸੋਗ ਦੀ ਬਿਰਤੀ ਨਹੀਂ ਹੈ, ਜਿਹੜੇ ਸਤਕਾਰ ਲੋਚਦੇ ਨਹੀਂ ਹੈ, ਹੰਕਾਰੀ ਨਹੀਂ ਬਣਦੇ, ਕਹਿੰਦੇ ਵੀ ਮਨਾ ਸੁਣਨਾ ਕਰ, ਉਹ ਪਰਮਾਤਮਾ ਦੇ ਪਿਆਰੇ ਮੁਕਤ ਹਨ। ਉਹਨਾਂ ਨੇ ਸੰਸਾਰ ਦੇ ਵਿੱਚ ਰਹਿ ਕੇ ਵੀ ਮੁਕਤੀ ਦਾ ਜਿਹੜਾ ਪਦ ਹੈ, ਪਦਵੀ ਹੈ, ਉਹ ਪ੍ਰਾਪਤ ਕਰ ਲਈ ਹੈ। ਇਹ ਮਹਾਰਾਜ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਹਨ। ਨਾਹਿ ਮਾਨ ਅਪਮਾਨਾ, ਉਹਨਾਂ ਨੂੰ ਸਤਕਾਰ ਨਹੀਂ ਚਾਹੀਦਾ, ਦੁਨਿਆਵੀ ਵਡਿਆਈ ਨਹੀਂ ਚਾਹੀਦੀ। ਉਹਨਾਂ ਨੂੰ ਕੋਈ ਅਪਮਾਨ ਵੀ ਕਰ ਜਾਏ ਤੇ ਕੋਈ ਫਰਕ ਨਹੀਂ ਪੈਂਦਾ। ਉਹ ਤੇ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਵੀ ਲੋਕੋ ਜਿੰਨਾ ਨਿੰਦ ਸਕਦੇ ਨਿੰਦ ਲਓ, ਨਿੰਦਾ ਤੇ ਸਾਨੂੰ ਬੜੀ ਪਿਆਰੀ ਲੱਗਦੀ ਹੈ। ਤੁਸੀਂ ਨਿੰਦਿਆ ਕਰਦੇ ਹੋ ਤੇ ਸਾਡੇ ਪਾਪ ਧੋਤੇ ਜਾਂਦੇ ਆ। ਤੁਸੀਂ ਨਿੰਦਿਆ ਕਰਦੇ ਹੋ, ਅਸੀਂ ਗੁਣਾਂ ਵੱਲ ਵੱਧਦੇ ਹਾਂ, ਔਗਣ ਤਿਆਗਦੇ ਹਾਂ। ਇਹ ਰੱਬ ਦੇ ਪਿਆਰਿਆਂ ਦੀ ਬਿਰਤੀ ਕੁਝ ਐਸੀ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ, ਕੇਵਲ ਗੁਰਬਾਣੀ ਵਿੱਚ ਕਿਹਾ ਨਹੀਂ, ਗੁਰੂ ਕੇ ਸਿੱਖਾਂ ਨੇ ਕਮਾਇਆ। ਭਾਈ ਭਿਖਾਰੀ ਜੀ ਦਾ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ। ਉਹ ਸਮਦ੍ਰਿਸ਼ਟੀ ਵਾਲੇ, ਸਮ ਬਿਰਤੀ ਵਾਲੇ ਗੁਰਮੁਖ ਸਿੱਖ ਸਨ। ਬੜੀ ਵੱਡੀ ਬਖਸ਼ਿਸ਼ ਸੀ ਉਹਨਾਂ ਦੇ ਉੱਤੇ, ਭਾਣੇ ਵਿੱਚ ਰਹਿਣ ਵਾਲੇ। ਤੇ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਕੋਲ ਭਾਈ ਗੁਰਮੁਖ ਨਾਮੀ ਸਿੱਖ ਆਇਆ, ਆਖਿਆ, ਮਹਾਰਾਜ ਤੁਸੀਂ ਗੁਰਬਾਣੀ 'ਚ ਭਾਣਾ ਮੰਨਣ ਦੀ ਗੱਲ ਕਰਦੇ ਹੋ, ਕਿਸੇ ਨੇ ਮੰਨਿਆ ਵੀ ਹੈ? ਕੋਈ ਮੰਨ ਵੀ ਸਕਦਾ ਹੈ? ਸਤਿਗੁਰੂ ਕਹਿੰਦੇ ਵੀ ਤੁਸੀਂ ਦੇਖ ਲਓ ਆਪਣੇ ਨੇਤਰਾਂ ਦੇ ਨਾਲ ਆਪ। ਫਿਰ ਮਹਾਰਾਜ ਸਾਹਿਬ ਜੀ ਨੇ ਉਹਨਾਂ ਨੂੰ ਭੇਜ ਦਿੱਤਾ। ਸਤਿਗੁਰੂ ਜੀ ਨੇ ਆਖਿਆ ਕਿ ਇਸ ਤਰ੍ਹਾਂ ਤੁਸੀਂ ਭਾਈ ਭਿਖਾਰੀ ਜੀ ਦੇ ਘਰ ਜਾਣਾ ਹੈ। ਉਹ ਸਿੱਖ ਉੱਥੋਂ ਚੱਲਿਆ ਤੇ ਜਿਸ ਨਗਰ 'ਚ ਭਾਈ ਭਿਖਾਰੀ ਜੀ ਰਹਿੰਦੇ ਸਨ, ਉੱਥੇ ਪਹੁੰਚ ਗਿਆ। ਭਾਈ ਭਿਖਾਰੀ ਦੇ ਘਰ ਆਇਆ ਤੇ ਵੇਖਿਆ ਵੀ ਬੜੇ ਰੰਗ ਬਰੰਗੀਆਂ ਚਾਨਣੀਆਂ ਲੱਗੀਆਂ, ਮਠਿਆਈਆਂ ਨਿਕਲ ਰਹੀਆਂ। ਬੜਾ ਸਤਿਕਾਰ ਕੀਤਾ ਭਾਈ ਭਿਖਾਰੀ ਜੀ ਨੇ। ਭਾਈ ਗੁਰਮੁਖ ਕਹਿੰਦਾ ਵੀ ਘਰ ਵਿੱਚ ਕੋਈ ਕਾਰਜ ਹੈ? ਆਖਿਆ, ਹਾਂਜੀ, ਪੁੱਤਰ ਦਾ ਵਿਆਹ ਰੱਖਿਆ। ਚਲੋ ਵਧਾਈਆਂ ਹੋਵਣ ਜੀ ਆਪ ਜੀ ਨੂੰ। ਘਰ ਦੇ ਵਿੱਚ ਜਦੋਂ ਅੱਗੇ ਤੁਰੇ ਫਿਰੇ ਤੇ ਇੱਕ ਘਰ ਦੇ ਕੋਨੇ ਦੇ ਵਿੱਚ ਜਨਾਜ਼ੇ ਦਾ ਸਮਾਨ ਪਿਆ। ਜਦੋਂ ਵੇਖਿਆ ਤੇ ਭਾਈ ਗੁਰਮੁਖ ਕਹਿੰਦਾ ਜੀ, ਇੱਕ ਪਾਸੇ ਤੇ ਚਲੋ ਖੁਸ਼ੀ, ਪੁੱਤਰ ਦਾ ਵਿਆਹ ਹੈ, ਇਹ ਠੀਕ ਹੈ ਵੀ ਉਹ ਪ੍ਰਬੰਧ ਕੀਤੇ ਹੈ, ਪਰ ਜਨਾਜ਼ੇ ਦਾ ਸਮਾਨ, ਤੱਪੜ ਆਦਿਕ ਇਹ ਕਿਹੜੀ ਗੱਲੋਂ? ਤੇ ਭਾਈ ਭਿਖਾਰੀ ਕਹਿੰਦੇ ਕਿ ਸਮਾਂ ਆਉਣ ਤੇ ਤੁਹਾਨੂੰ ਪਤਾ ਲੱਗ ਜਾਏਗਾ। ਸੋ ਅਗਲਾ ਦਿਨ ਚੜ੍ਹਿਆ ਜੀ, ਪੁੱਤਰ ਦੀ ਬਰਾਤ ਲੈ ਕੇ ਗਏ ਹੈ। ਨੂੰਹ ਨੂੰ ਵਿਆਹ ਕਰਕੇ ਵਾਪਸ ਘਰ ਪਰਤੇ, ਬੜੀ ਖੁਸ਼ੀ, ਵਧਾਈਆਂ ਪਰਿਵਾਰ ਨੂੰ ਮਿਲ ਰਹੀਆਂ ਹਨ, ਔਰਤਾਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੀਆਂ। ਜਦੋਂ ਰਾਤ ਦਾ ਸਮਾਂ ਹੋਇਆ ਤੇ ਭਾਈ ਭਿਖਾਰੀ ਆਪਣੇ ਆਸਣ ਦੇ ਉੱਤੇ ਪੈਣ ਲੱਗਾ। ਪ੍ਰਸ਼ਾਦਾ ਛਕ ਕੇ ਜਦੋਂ ਆਰਾਮ ਕਰਨ ਲੱਗਾ ਤੇ ਪੇਟ ਦੇ ਵਿੱਚ ਬੜੀ ਦਰਦ ਉੱਠੀ। ਬਹੁਤੀ ਦਰਦ ਉੱਠਣ ਕਰਕੇ, ਅਫਰੇਵਾ ਹੋਣ ਕਰਕੇ ਭਾਈ ਭਿਖਾਰੀ ਦੇ ਪੁੱਤਰ ਦੇ ਕੋਲੋਂ ਦਰਦ ਸਹਾਰਿਆ ਨਾ ਗਿਆ ਤੇ ਤੜਫਦਾ ਹੋਇਆ ਸਾਰਿਆਂ ਦੇ ਅੱਖਾਂ ਸਾਹਮਣੇ ਆਪਣਾ ਸਰੀਰ ਤਿਆਗ ਜਾਂਦਾ, ਖਤਮ ਹੋ ਜਾਂਦਾ, ਮੌਤ ਹੋ ਗਈ। ਤੇ ਅਗਲੇ ਦਿਨ ਉਹ ਜਨਾਜ਼ੇ ਦਾ ਸਮਾਨ ਜਿਹੜਾ ਸਾਰਾ ਵਰਤਿਆ ਗਿਆ, ਤੱਪੜ ਵਿਛਾਏ ਗਏ ਆਏ ਹੋਏ ਜੀਵਾਂ ਦੇ, ਸੰਗਤਾਂ ਦੇ ਹੇਠਾਂ, ਤੇ ਜਨਾਜ਼ੇ ਦਾ ਸਮਾਨ ਜੋ ਕੁਝ ਵੀ ਸੀ ਜਿਹਦੇ ਤੇ ਪਾ ਕੇ ਉਹ ਮ੍ਰਿਤਕ ਸਰੀਰ ਨੂੰ ਲੈ ਕੇ ਜਾਣਾ, ਸਭ ਕੁਝ ਵਰਤਿਆ ਗਿਆ। ਭਾਈ ਗੁਰਮੁਖ ਜਾਣ ਗਿਆ ਵੀ ਭਾਈ ਭਿਖਾਰੀ ਨੂੰ ਪਹਿਲਾਂ ਪਤਾ ਸੀ ਵੀ ਇਹ ਕੁਝ ਹੋਵੇਗਾ। ਭਾਈ ਭਿਖਾਰੀ ਜਦੋਂ ਸਭ ਕੁਝ ਕਰਕੇ ਵਾਪਸ ਪਰਤੇ ਨਾ, ਤੇ ਭਾਈ ਭਿਖਾਰੀ ਨੂੰ ਭਾਈ ਗੁਰਮੁਖ ਕਹਿੰਦਾ ਵੀ ਤੁਹਾਨੂੰ ਪਤਾ ਸੀ ਵੀ ਇਹ ਕੁਝ ਹੋਏਗਾ, ਵੀ ਤੁਹਾਡੀ ਪੁੱਤਰ ਦੀ ਮੌਤ ਹੋ ਜਾਣੀ ਹੈ? ਤੇ ਭਾਈ ਭਿਖਾਰੀ ਕਹਿੰਦੇ, ਬਿਲਕੁਲ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼, ਗੁਰੂ ਅਰਜਨ ਦੇਵ ਸਾਹਿਬ ਜੀ ਦੀ ਦਇਆ, ਇੰਨਾ ਕੁ ਗਿਆਨ ਤੇ ਰੱਖੀਦਾ, ਇੰਨੀ ਕੁ ਮਹਾਰਾਜ ਨੇ ਤਾਂ ਬਿਰਤੀ ਦੇ ਦਿੱਤੀ ਹੈ। ਤੇ ਫਿਰ ਤੁਹਾਨੂੰ ਪਤਾ ਸੀ ਪੁੱਤ ਦੀ ਮੌਤ ਹੋ ਜਾਣੀ ਹੈ ਤੇ ਇਹਦਾ ਵਿਆਹ ਨਾ ਕਰਦੇ।
ਜਿਹੜੀ ਨੂੰਹ ਨੂੰ ਤੁਸੀਂ, ਧੀ ਨੂੰ ਕਿਸੇ ਦੀ ਨੂੰ ਵਿਆਹ ਕੇ ਲਿਆਏ ਹੋ, ਉਹਦਾ ਜੀਵਨ ਤੇ ਦੁੱਖਾਂ ਵਿੱਚ ਪੈ ਗਿਆ ਨਾ। ਤੇ ਚਲੋ ਜੇ ਵਿਆਹ ਹੋ ਹੀ ਗਿਆ ਸੀ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੇ ਸਮਰੱਥ ਨੇ, ਉਹਨਾਂ ਅੱਗੇ ਬੇਨਤੀ ਕਰਕੇ ਪੁੱਤਰ ਦੀ ਉਮਰ ਵਧਾ ਲੈਂਦੇ ਤੇ ਇਹਦੀ ਜਾਨ ਬਚ ਜਾਂਦੀ, ਸਤਿਗੁਰੂ ਰੱਖ ਲੈਂਦੇ। ਤੇ ਭਾਈ ਭਿਖਾਰੀ ਕਹਿੰਦੇ ਵੀ ਇਹ ਮੈਂ ਨਹੀਂ ਸੀ ਕਰ ਸਕਦਾ, ਕਿਉਂਕਿ ਮੈਂ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦਾ ਸਿੱਖ ਹਾਂ। ਤੇ ਸਤਿਗੁਰੂ ਕਹਿੰਦੇ ਐ ਭਾਣਾ ਮੰਨਣਾ ਹੈ ਪਰਮਾਤਮਾ ਦਾ, ਉਹਦੇ ਉਲਟ ਨਹੀਂ ਚੱਲਣਾ। ਹਾਂ, ਮੈਨੂੰ ਪਤਾ ਹੈ ਵੀ ਸਤਿਗੁਰੂ ਸਮਰੱਥਾਵਾਨ ਨੇ, ਸਭ ਕੁਝ ਕਰ ਸਕਦੇ ਨੇ, ਪਰ ਜੇ ਮੈਂ ਇਹਦਾ ਵਿਆਹ ਨਾ ਕਰਦਾ ਤੇ ਜਿਹੜੇ ਕਰਮ ਇਹਦੀ ਪਤਨੀ ਨੇ ਕੀਤੇ ਐ, ਜਿਹੜੇ ਕਰਮਾਂ ਦਾ ਫਲ ਉਹਨੇ ਭੁਗਤਣਾ, ਉਹ ਕਿਵੇਂ ਭੁਗਤਦੀ? ਤੇ ਦੂਸਰੀ ਗੱਲ ਇਹ, ਮੇਰੇ ਪੁੱਤਰ ਦੀ ਮੌਤ ਆਈ ਸੀ, ਮੈਂ ਅਰਦਾਸ ਕਰਕੇ ਉਮਰ ਵਧਾ ਲੈਂਦਾ ਗੁਰੂ ਚਰਨਾਂ ਦੇ ਵਿੱਚ, ਤੇ ਫਿਰ ਕਿਹਨੇ ਕਹਿਣਾ ਸੀ ਕਿ ਗੁਰੂ ਦੇ ਸਿੱਖ ਨੇ ਗੁਰੂ ਦਾ ਭਾਣਾ ਮੰਨ ਲਿਆ। ਇਸ ਤਰ੍ਹਾਂ ਕਰਕੇ ਭਾਣੇ ਤੋਂ ਬਾਹਰ ਜਾ ਕੇ ਨਾਲੇ ਤਾਂ ਮੈਂ ਆਪ ਕਲੰਕਿਤ ਹੁੰਦਾ, ਨਾਲੇ ਮੈਂ ਗੁਰੂ ਸਾਹਿਬ ਦੇ ਹੁਕਮ ਦਾ ਨਿਰਾਦਰ ਕਰਦਾ। ਮੈਂ ਆਪਣੀ ਸਿੱਖੀ ਨੂੰ ਤੇ ਗੁਰੂ ਸਾਹਿਬ ਦੇ ਹੁਕਮ ਨੂੰ ਨਿਭਾਇਆ ਹੈ, ਮੈਂ ਇਸ ਤਰ੍ਹਾਂ ਨਹੀਂ ਸੀ ਕਰ ਸਕਦਾ। ਭਾਈ ਗੁਰਮੁਖ ਨੇ ਭਾਈ ਭਿਖਾਰੀ ਦੇ ਚਰਨ ਫੜ ਲਏ, ਆਖਿਆ ਵੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਤੇ ਧੰਨ ਨੇ ਉਹਨਾਂ ਦੇ ਪਿਆਰੇ ਸਿੱਖ ਜਿਹੜੇ ਕੇਵਲ ਕਹਿੰਦੇ ਨਹੀਂ, ਜੀਵਨ ਦੇ ਵਿੱਚ ਕਮਾਉਂਦੇ ਆ ਗੁਰਬਾਣੀ ਨੂੰ। ਇਹ ਮਹਾਰਾਜ ਸਾਹਿਬ ਜੀ ਦੀ ਬਖਸ਼ਿਸ਼ ਜਿਨ੍ਹਾਂ ਉੱਤੇ ਹੋ ਜਾਏ, ਉਹ ਖੁਸ਼ੀਆਂ ਤੇ ਗਮੀਆਂ ਦੇ ਵਿੱਚ ਨਿਆਰੇ ਰਹਿੰਦੇ, ਵੱਖਰੇ ਰਹਿੰਦੇ ਹਨ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਉਹ ਪਦਾਰਥਾਂ ਦੀ ਮੰਗ ਕਰਨੀ, ਜਿਹੜੀ ਆਸ ਰੱਖਣੀ ਪਦਾਰਥਾਂ ਦੀ, ਛੱਡ ਦਿੰਦੇ। ਮਨਸਾ ਬੁੱਧੀ, ਬੁੱਧੀ ਦੇ ਵਿੱਚੋਂ ਪਦਾਰਥਾਂ ਦੀ ਮੰਗ ਕੱਢ ਦਿੰਦੇ ਐ, ਸਭ ਕੁਝ ਤਿਆਗ ਦਿੰਦੇ। ਜਗ ਤੇ ਰਹੇ ਨਿਰਾਸਾ, ਸੰਸਾਰ ਦੇ ਵਿੱਚ ਰਹਿ ਕੇ ਵੀ ਸੰਸਾਰ ਤੋਂ ਨਿਰਾਸ਼ ਰਹਿੰਦੇ। ਭਾਵ ਨਿਰਾਸ਼ ਦਾ ਮਤਲਬ ਇਹ ਨਹੀਂ ਵੀ ਝਿੜਕਾਂ ਹੀ ਦੇਈ ਜਾਂਦੇ ਆ, ਜਿਹੜਾ ਮਿਲਦਾ ਉਹਨੂੰ ਫਟਕਾਰੀ ਜਾਂਦੇ, ਨਹੀਂ। ਉਹ ਬਿਰਤੀ ਐਸੀ ਬਣ ਜਾਂਦੀ ਉਹਨਾਂ ਦੀ, ਸੰਸਾਰ ਨਾਲ ਮੋਹ ਨਹੀਂ ਰੱਖਦੇ, ਸੰਸਾਰ ਨਾਲ ਝੂਠੀ ਪ੍ਰੀਤ ਨਹੀਂ ਰੱਖਦੇ। ਕਾਮ ਕ੍ਰੋਧ ਜੇ ਪਰਸੈ ਨਾਹਨ ਤੇ ਘਟ ਬ੍ਰਹਮ ਨਿਵਾਸਾ। ਜਿਨ੍ਹਾਂ ਨੂੰ ਕਾਮ ਤੇ ਕ੍ਰੋਧ ਵਿਆਪਦਾ ਨਹੀਂ ਹੈ, ਉਹ ਇਹਨਾਂ ਵਾਸ਼ਨਾਵਾਂ ਵਿਕਾਰਾਂ ਤੋਂ ਦੂਰ ਰਹਿੰਦੇ ਹੈ। ਤੇ ਘਟ ਬ੍ਰਹਮ ਨਿਵਾਸਾ, ਉਹਨਾਂ ਦੇ ਹਿਰਦਿਆਂ ਦੇ ਵਿੱਚ ਬ੍ਰਹਮ ਦਾ ਨਿਵਾਸ, ਭਾਵ ਉਹ ਬ੍ਰਹਮ ਗਿਆਨੀ ਹਨ, ਜਿਨ੍ਹਾਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਵਰਤੀਆਂ ਹਨ। ਤੇ ਇਹ ਬ੍ਰਹਮ ਗਿਆਨੀ ਦੇ ਗੁਣ ਹਨ। ਸੰਤ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਮਹਾਂਪੁਰਖਾਂ ਨੇ ਇਸੇ ਪਾਵਨ ਸ਼ਬਦ ਦੇ ਆਧਾਰ ਤੇ ਨਾ ਤਕਰੀਬਨ 19 ਕੁ ਲੱਛਣ ਜਿਹੜੇ ਉਹ ਬ੍ਰਹਮ ਗਿਆਨੀ ਦੇ ਦੱਸੇ ਸਨ। ਹੁਣ ਸਮਾਂ ਹੋ ਚੁੱਕਾ, ਮਹਾਰਾਜ ਸਾਹਿਬ ਕਿਰਪਾ ਕਰਨ। ਆਪਾਂ ਪਹਿਲਾਂ ਵੀ ਇਹ ਬਚਨ ਦੀ ਸਾਂਝ ਪਾਈ ਸੀ ਕਿ ਇਸੇ ਸ਼ਬਦ ਦੇ ਵਿੱਚ 19 ਗੁਣ ਹਨ ਜਿਹੜੇ ਬ੍ਰਹਮ ਗਿਆਨੀ ਦੇ ਵਿੱਚ ਦੇਖੇ ਜਾਂਦੇ ਆ, ਜਿਨ੍ਹਾਂ ਦੇ ਆਧਾਰ ਤੇ ਸਤਿਗੁਰੂ ਕਹਿੰਦੇ ਤੇ ਘਟ ਬ੍ਰਹਮ ਨਿਵਾਸਾ, ਉਹਦੇ ਹਿਰਦੇ 'ਚ ਬ੍ਰਹਮ ਪਰਮਾਤਮਾ ਦਾ ਨਿਵਾਸ ਹੈ। ਗੁਰ ਕਿਰਪਾ ਜੇ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਜਿਨ੍ਹਾਂ ਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਸਾਹਿਬ ਜੀ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਉਹਨਾਂ ਨੇ ਇਸ ਜੁਗਤ ਨੂੰ ਪਛਾਣਿਆ ਹੈ, ਉਹਨਾਂ ਨੇ ਇਸ ਬਿਧ ਨੂੰ ਜਾਣਿਆ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਫਿਰ ਇਸ ਸਿਧਾਂਤ, ਇਹਨਾਂ ਗੁਣਾਂ ਨੂੰ ਧਾਰਨ ਕਰਨ ਵਾਲੇ, ਪਰਮਾਤਮਾ ਨਾਲ ਗੁਣਾਂ ਦੀ ਸਾਂਝ ਪਾਉਣ ਵਾਲੇ ਜਿਹੜੇ ਜੀਵਨ ਮੁਕਤ ਹਨ, ਮਹਾਰਾਜ ਕਹਿੰਦੇ ਉਹ ਧਰਤੀ ਦੀ ਰੱਖਿਆ ਕਰਨ ਵਾਲੇ ਗੋਬਿੰਦ ਪਰਮਾਤਮਾ ਦੇ ਵਿੱਚ ਲੀਨ ਹੋ ਗਏ। ਕਿਵੇਂ? ਜਿਉ ਪਾਨੀ ਸੰਗ ਪਾਨੀ, ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ ਹੈ ਤੇ ਕੋਈ ਫਰਕ ਨਹੀਂ ਰਹਿ ਜਾਂਦਾ, ਕੋਈ ਭੇਦ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਪਰਮਾਤਮਾ ਦੇ ਪਿਆਰੇ ਪਰਮਾਤਮਾ ਦੇ ਵਿੱਚ ਸਮਾ ਜਾਂਦੇ ਹਨ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਗੁਰੂ ਸਾਹਿਬ ਜੀ ਕਿਰਪਾ ਕਰਨ। ਇਹ ਜੋ ਮਹਾਰਾਜ ਸਾਹਿਬ ਜੀ ਨੇ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਸਾਨੂੰ ਸਿਧਾਂਤ ਦਿੱਤਾ ਹੈ ਕਿ ਭਾਈ ਇਹਨਾਂ ਗੁਣਾਂ ਦੀ ਸਾਂਝ ਪਾਵਾਂਗੇ, ਐਸੀ ਬਿਰਤੀ ਦੇ ਧਾਰਨੀ ਬਣ ਜਾਵਾਂਗੇ ਤੇ ਗੁਰੂ ਚਰਨਾਂ ਵਿੱਚ ਬੇਨਤੀ ਕਰਾਂਗੇ ਤੇ ਸਤਿਗੁਰੂ ਆਪ ਦਇਆ ਕਰਦੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤੇ ਇਹ ਜੁਗਤ ਪਛਾਨੀ। ਫਿਰ ਇਸ ਜੁਗਤੀ ਦੇ ਅਨੁਸਾਰ ਜੀਵਨ ਬਤੀਤ ਕੀਤਾ ਜਾ ਸਕਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ ਜੀ। ਭੁੱਲਣਹਾਰ ਹਾਂ, ਗੁਰੂ ਸਾਹਿਬ ਬਖਸ਼ਣਹਾਰ ਨੇ। ਆਪ ਗੁਰੂ ਕੀ ਸੰਗਤ ਬਖਸ਼ਣ ਯੋਗ, ਕਿਰਪਾ ਕਰਕੇ ਬਖਸ਼ ਲੈਣਾ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਜੀ। ਧੰਨ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ।